ਸ਼ਰਮਾ ਜੀ, ਖਬਰਾਂ ਦੀ ਸ਼ੁਰੂਆਤ ਕਰੀਏ SGPC ਦੇ ਬਜਟ ਇਜਲਾਸ ਤੋਂ। SGPC ਦੇ ਬਜਟ ਇਜਲਾਸ ਦੇ ਦਰਮਿਆਨ ਕਹਿੰਦੇ ਚਰਚਾਵਾਂ ਇਹ ਵੀ ਨੇ ਵੀ ਜਥੇਦਾਰਾਂ ਦੀ ਆਮਦਨੀ ਹੋਵੇਗੀ ਤੇ ਮੈਂਬਰਾਂ ਦਾ ਵੀ ਫਿਕਰ ਪੈ ਗਿਆ ਜੀ।
ਬਿਲਕੁਲ ਪ੍ਰਵੀਨ ਜੀ, ਅੱਜ 28 ਮਾਰਚ ਹੈ ਔਰ ਸਾਡੇ 28 ਮਾਰਚ ਦੀ ਸਵੇਰ ਚੜ੍ਹ ਗਈ ਹੈ ਔਰ 28 ਮਾਰਚ ਅੱਜ ਮੈਨੂੰ ਲੱਗਦਾ ਪੰਜਾਬ ਦੇ ਲਈ ਕਈ ਨੁਕਤਿਆਂ ਤੋਂ ਅਹਿਮ ਰਹਿਣ ਵਾਲਾ ਹੈ।
ਜੀ। ਹੂੰ ਹੂੰ
ਇੱਕ ਪਾਸੇ ਅੱਜ ਜੇਕਰ ਆਪਾਂ ਗੱਲ ਕਰੀਏ ਕਿਸਾਨੀ ਧਰਨਾ ਵੀ ਹੈ ਜ਼ਿਲ੍ਹਾ ਪੱਧਰ ਦੇ ਉੱਤੇ, ਦੂਸਰੇ ਪਾਸੇ ਜੇਕਰ ਗੱਲ ਕਰੀਏ ਪੰਜਾਬ ਸਰਕਾਰ ਦਾ ਜਾਂ ਪੰਜਾਬ ਵਿਧਾਨ ਸਭਾ ਦਾ ਅੱਜ ਬਜਟ ਇਜਲਾਸ ਦਾ ਆਖਰੀ ਦਿਨ ਵੀ ਹੈ, ਪਰ ਉਸ ਤੋਂ ਵੀ ਅਹਿਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਇਜਲਾਸ ਹੈ।
ਜੀ। ਆਖਰੀ ਦਿਨ, ਹਾਂਜੀ। ਹੂੰ
ਪਰ ਜੇਕਰ ਤਾਂ ਇਹ ਬਜਟ ਇਜਲਾਸ ਦੇ ਹਵਾਲੇ ਨਾਲ ਦੇਖਣਾ ਹੋਵੇ ਤਾਂ ਬਜਟ ਪਾਸ ਕਰਾਉਣ ਦੇ ਵਿੱਚ SGPC ਨੂੰ ਕੋਈ ਦਿੱਕਤ ਨਹੀਂ ਆਉਣ ਵਾਲੀ।
ਹੂੰ ਹੂੰ
ਹੋ ਸਕਦਾ ਕਿ ਉੱਥੇ ਗਿਣਤੀ ਵਾਲੇ ਮਸਲੇ ਤੇ ਕੋਈ ਫਿਕਰ ਨਾ ਹੋਵੇ badal ਧਿਰ ਨੂੰ, ਅੰਤਰਿਮ ਕਮੇਟੀ ਨੂੰ ਵੀ, ਉਹ ਪਾਸ ਹੋ ਜਾਏਗਾ।
ਜੀ।
ਸਵਾਲ ਹੈ ਕਿ ਉਸ ਬਜਟ ਇਜਲਾਸ ਦੌਰਾਨ ਸਿੰਘ ਸਾਹਿਬਾਨਾਂ ਦੀ ਬਹਾਲੀ ਵਾਲਾ ਮਸਲਾ, ਸਿੰਘ ਸਾਹਿਬਾਨਾਂ ਦੀ ਨਿਯੁਕਤੀ ਔਰ ਸੇਵਾ ਮੁਕਤੀ ਵਾਲਾ ਮੁੱਦਾ, ਇਸ ਮੁੱਦੇ ਤੇ badal ਧਿਰ ਲਈ ਚੁਣੌਤੀ ਖੜੀ ਹੋ ਸਕਦੀ ਹੈ।
ਹੂੰ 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 ਜੀ।
ਉਹ ਚੁਣੌਤੀ ਉਹਨਾਂ ਨੂੰ ਅੰਦਰ ਵੀ, ਬੈਠਕ ਦੇ ਦੌਰਾਨ ਵੀ, ਇਜਲਾਸ ਦੌਰਾਨ ਵੀ ਤੇ ਬਾਹਰ ਵੀ।
ਹੂੰ ਜੀ।
ਜੇਕਰ ਇਸ ਨੂੰ ਤੁਸੀਂ ਦੋ ਤਿੰਨ ਨੁਕਤਿਆਂ ਤੋਂ ਸਮਝਣਾ ਹੋਵੇ ਪ੍ਰਵੀਨ ਜੀ, ਤਾਂ ਪਹਿਲਾ ਪਹਿਲੂ ਤਾਂ ਇਹ ਹੈ ਕਿ ਬਾਬਾ ਹਰਨਾਮ ਸਿੰਘ ਧੂਮਾ ਨੇ ਜਿਸ ਤਰ੍ਹਾਂ ਐਲਾਨ ਕੀਤਾ ਸੀਗਾ ਤੇਜਾ ਸਿੰਘ ਸਮੁੰਦਰੀ ਹਾਲ ਦੇ ਬਾਹਰ ਇਕੱਠ ਕਰਾਂਗੇ ਜੀ, ਤਿੰਨੋਂ ਜਥੇਦਾਰਾਂ ਦੀ ਬਹਾਲੀ ਹੋਣੀ ਚਾਹੀਦੀ ਹੈ ਜੀ, ਇਸ ਤਰੀਕੇ ਦੇ ਨਾਲ ਸਾਰੀਆਂ ਸੰਪਰਦਾਵਾਂ ਸਾਡੇ ਨਾਲ ਆਉਣਗੀਆਂ, ਸੰਤ ਸਮਾਜ ਨਾਲ ਆਊਗਾ, ਨਿਹੰਗ ਜਥੇਬੰਦੀਆਂ ਆਉਣਗੀਆਂ।
ਹਾਂਜੀ।
badal ਧਿਰ ਲਗਾਤਾਰ ਬਾਬਾ ਹਰਨਾਮ ਸਿੰਘ ਧੂਮਾ ਨੂੰ ਮਨਾਉਣ ਦੀ, ਸਮਝਾਉਣ ਦੀ, ਆਪਣੇ ਨਾਲ ਲਿਆਉਣ ਦੀ ਕੋਸ਼ਿਸ਼ਾਂ 'ਚ ਲੱਗਾ ਹੋਇਆ, ਕਿਉਂਕਿ ਲੰਮਾ ਸਮਾਂ ਇਹਨਾਂ ਨਾਲ ਰਹੇ ਨੇ।
ਜੀ ਜੀ।
ਤੇ ਪਰ ਕਹਿੰਦੇ ਕਿ ਧੂਮਾ ਹੋਰੀ ਕਹਿੰਦੇ ਨੇ ਕਿ ਤੁਸੀਂ ਬਹੁਤ ਮਜ਼ਾਕ ਉਡਾਇਆ ਪੰਥਕ ਏਕਤਾ ਵਾਲੇ ਸਾਡੇ ਇਕੱਠ ਦਾ, ਤੇ ਹੁਣ ਤਾਂ ਇਕੱਠ ਕਰਕੇ ਦਿਖਾਉਣਾ ਪਹਿਲਾਂ, ਫਿਰ ਉਸ ਤੋਂ ਬਾਅਦ ਗੱਲ ਕਰਾਂਗੇ।
ਹੂੰ
ਪਰ ਜਿਹੜੀ ਧਿਰ badal ਧਿਰ ਦੇ ਉਲਟ ਖੜੀ ਆ, ਸੁਧਾਰ ਲਹਿਰ ਹੈ ਜਾਂ ਹੋਰ ਜਥੇਬੰਦੀਆਂ ਨੇ, ਉਹ ਵੀ ਇਸ ਕਾਰਵਾਈ ਨੂੰ ਬਾਬਾ ਧੂਮਾ ਦੀ ਨੂੰ ਦਰੁਸਤ ਨਹੀਂ ਮੰਨ ਰਹੀਆਂ।
ਜੀ ਜੀ।
ਪ੍ਰਵੀਨ ਜੀ, ਤੇਜਾ ਸਿੰਘ ਸਮੁੰਦਰੀ ਹਾਲ ਸ਼੍ਰੀ ਦਰਬਾਰ ਸਾਹਿਬ ਦੇ ਗਲਿਆਰੇ 'ਚ ਆਉਂਦਾ
ਹਾਂਜੀ ਹਾਂਜੀ ਬਿਲਕੁਲ।
ਤੇ ਦਰਬਾਰ ਸਾਹਿਬ ਦੇ ਗਲਿਆਰੇ ਦੇ ਹਵਾਲੇ ਨਾਲ ਤੁਸੀਂ ਧਰਨਾ ਤੇਜਾ ਸਿੰਘ ਸਮੁੰਦਰੀ ਹਾਲ ਦੇ ਨਾਂ ਤੇ ਜੇ ਲਾ ਰਹੇ ਹੋ ਤਾਂ ਦਰਬਾਰ ਸਾਹਿਬ ਦੇ ਮੂਹਰੇ ਲਾ ਰਹੇ ਹੋ ਨਾ,
ਹੂੰ
ਤੇ ਇਹ ਸ਼ੋਭਦਾ ਨਹੀਂ ਹੈ। ਉਹ ਥਾਂ ਧਰਨਿਆਂ, ਮੁਜ਼ਾਹਰਿਆਂ, ਪ੍ਰਦਰਸ਼ਨਾਂ ਵਾਲੀ ਥਾਂ ਨਹੀਂ ਹੈ।
ਜੀ ਜੀ ਬਿਲਕੁਲ।
ਤੋ ਇਸ ਲਈ ਇਸ ਪਹਿਲੂ ਦੇ ਉੱਤੇ ਕਿਤੇ ਨਾ ਕਿਤੇ ਗੌਰ ਕਰਨ ਦੀ ਲੋੜ ਹੈ, ਧੂਮਾ ਨੂੰ ਮੁੜ ਵਿਚਾਰ ਕਰਨ ਦੀ ਲੋੜ ਹੈ। ਔਰ ਇਹ ਸਾਰੀਆਂ ਧਿਰਾਂ ਦਾ ਇਹ ਮੰਨਣਾ ਹੈ, ਚਾਹੇ ਉਹ badal ਧਿਰ ਨਾਲ ਸਹਿਮਤ ਨੇ ਚਾਹੇ ਅਸਹਿਮਤ ਨੇ, ਉਹਨਾਂ ਦਾ ਵੀ ਕਿ ਇਹ ਠੀਕ ਨਹੀਂਗਾ। ਜੇਕਰ ਇਹ ਵਰਤਾਰਾ ਹੋ ਗਿਆ ਤਾਂ ਇਹ ਤੋਂ ਬਾਅਦ ਰੂਟੀਨ ਨਾ ਬਣ ਜਾਵੇ, ਕਿਤੇ ਆਦਤ ਨਾ ਪੈ ਜਾਵੇ, ਹੋਰ ਧਿਰਾਂ ਵੀ ਕੱਲ੍ਹ ਨੂੰ ਆ ਕੇ ਲਾਉਣ ਲੱਗ ਜਾਣਗੀਆਂ, ਫਿਰ ਇਹ ਧਰਨਾ ਸਥਲ ਨਾ ਬਣ ਜਾਵੇ।
ਹੂੰ ਜੀ।
ਸੋ ਇਹ ਸ਼ੋਭਦਾ ਨਹੀਂ ਹੈ। ਪਰ ਉਹਦੇ ਬਾਵਜੂਦ ਵੀ ਧੂਮਾ ਹੋਰੀ ਆਪਣੀ ਗੱਲ ਤੇ ਅੜੇ ਹੋਏ ਨੇ, ਇਸ ਲਈ ਇੱਕ ਚੁਣੌਤੀ ਤਾਂ ਇਹ ਹੈ। ਤੇ ਦੂਸਰਾ, ਇਹ ਇਕੱਠ ਕਿਸ ਰੂਪ ਚ ਹੁੰਦਾ ਤੇ ਤਕਰੀਰਾਂ ਕਿਹੋ ਜਿਹੀਆਂ ਹੁੰਦੀਆਂ, ਇਹ ਦੇਖਣ ਵਾਲੀ ਗੱਲ।
ਹੂੰ ਹੂੰ ਇਹ ਵੀ ਦੇਖਣ ਵਾਲੀ ਗੱਲ ਹੈ, ਬਿਲਕੁਲ।
ਫਿਰ ਆ ਜੀ ਆਪਾਂ ਅੰਦਰ ਵਾਲਾ ਪਹਿਲੂ।
ਅੰਦਰ ਦੋ ਤਰ੍ਹਾਂ ਦੀ ਚੁਣੌਤੀ ਹੈ badal ਧਿਰ ਨੂੰ। ਖਾਸ ਕਰਕੇ ਮੈਂ ਜਿਵੇਂ ਗੱਲ ਕੀਤੀ ਕਿ ਬਜਟ ਵਾਲੇ ਮਸਲੇ ਤੇ ਸ਼ਾਇਦ ਚੁਣੌਤੀ ਕੋਈ ਨਾ ਆਵੇ, ਪਰ ਜਿਹੜੇ 42 ਮੈਂਬਰਾਂ ਨੇ ਲਿਖ ਕੇ ਦਿੱਤਾ ਹੋਇਆ ਕਿ ਸਿੰਘ ਸਾਹਿਬਾਨ ਦੀ ਬਹਾਲੀ ਜਾਂ ਨਿਯਮਾਵਲੀ ਜਾਂ ਸਿਧਾਂਤ, ਉਹਦੇ ਤੇ ਜੇ ਵੱਖਰਾ ਮਤਾ ਲਿਆਂਦਾ ਜਾਂਦਾ ਤਾਂ ਉੱਥੇ ਗਿਣਤੀ ਮਿਣਤੀ ਦਾ ਖੇਡ ਵੀ ਵਿਗੜਨ ਦੀ ਸੰਭਾਵਨਾ, ਜਦੋਂ ਕਿ ਜਿਸ ਤਰ੍ਹਾਂ ਸੁਖਬੀਰ badal ਖੁਦ ਮੋਰਚਾ ਸੰਭਾਲ ਕੇ ਬੈਠੇ ਨੇ, ਸਿੱਧੀ ਮੈਂਬਰਾਂ ਨਾਲ ਰਾਬਤਾ ਕਰ ਰਹੇ ਨੇ, ਮਨਾ ਰਹੇ ਨੇ, ਸਮਝਾ ਰਹੇ ਨੇ, ਉਹਨਾਂ ਨੂੰ ਚੇਤੇ ਕਰਾ ਰਹੇ ਨੇ ਕਿ ਤੁਹਾਡੇ ਲਈ ਕਿਹੜੀ ਕਿਹੜੀਆਂ ਅਸੀਂ ਸੇਵਾਵਾਂ ਉਪਲਬਧ ਕਰਾਉਂਦੇ ਹਾਂ, ਕੀ ਕੀ ਕਰਦੇ ਹਾਂ, ਉਸ ਹਿਸਾਬ ਨਾਲ ਤਾਂ ਸ਼ਾਇਦ ਉਹ ਸੈਟਲ ਕਰ ਜਾਣ।
ਹਾਂਜੀ। ਹੂੰ
ਤੇ ਧਾਮੀ ਹੋਰਾਂ ਨੂੰ ਜਿਵੇਂ ਸੈਨਾਪਤੀ ਬਣਾ ਕੇ ਵਾਪਸ ਲਿਆਂਦਾ ਤੇ ਮੋਰਚੇ ਤੇ ਸਭ ਤੋਂ ਮੂਹਰੇ ਤਾਇਨਾਤ ਕੀਤਾ, ਉਹ ਲੱਗੇ ਹੋਏ ਨੇ ਇਸ ਦੇ ਲਈ ਬੈਟਿੰਗ ਕਰਨ। ਪਰ ਜਿਹੜਾ ਪਹਿਲੂ ਇਹਦੇ ਵਿੱਚ ਮੈਂਬਰਾਂ ਵਾਲਾ ਹੈਗਾ, 191 ਮੈਂਬਰਾਂ ਦਾ ਇਹ ਹਾਊਸ ਹੈ।
ਹੂੰ
ਮਤਲਬ 2011 ਤੋਂ ਬਾਅਦ ਮੁੜ ਕੇ ਚੋਣ ਨਹੀਂ ਹੋਈ, 14-15 ਸਾਲ, ਮਤਲਬ 14 ਸਾਲ ਦਾ ਵਕਫਾ ਲਗਭਗ ਹੋ ਗਿਆ ਕਿ ਉਸ ਤਰ੍ਹਾਂ ਚੋਣ ਨਹੀਂ ਹੋਈ।
ਬੀਤ ਚੁੱਕੇ ਬਿਲਕੁਲ।
ਤਾਂ ਇਹ ਸਭ ਦੇ ਦਰਮਿਆਨ 191 ਮੈਂਬਰ ਵਾਲੇ ਹਾਊਸ ਦੇ ਵਿੱਚ 185 ਮੈਂਬਰ ਚੁਣ ਕੇ ਆਉਂਦੇ ਨੇ, ਜਿਹੜੇ ਵੋਟਾਂ ਰਾਹੀਂ SGPC ਦੇ ਨੁਮਾਇੰਦੇ ਬਣ ਕੇ ਆਉਂਦੇ ਨੇ, ਮੈਂਬਰ ਬਣ ਕੇ ਆਉਂਦੇ।
ਹਾਂਜੀ ਹਾਂਜੀ।
ਉਹ 185 ਮੈਂਬਰਾਂ ਚੋਂ ਇਹਨਾਂ 14 ਵਰਿਆਂ ਦੇ ਦਰਮਿਆਨ 31 ਦੇ ਕਰੀਬ ਮੈਂਬਰ ਅਕਾਲ ਚਲਾਣਾ ਕਰ ਚੁੱਕੇ ਨੇ ਔਰ 4 ਮੈਂਬਰ ਸ਼ਾਇਦ ਅਸਤੀਫਾ ਦੇ ਚੁੱਕੇ ਨੇ।
ਠੀਕ ਹੈ।
ਇੰਜ 35 ਦੀ ਗਿਣਤੀ ਸਿੱਧੀ ਹੈ ਜਿਹੜੇ ਹੁਣ ਇਸ ਹਾਊਸ ਦੇ ਵਿੱਚ ਨਹੀਂ ਹੋਣਗੇ।
ਹੂੰ
ਤੇ 185 ਚੋਂ 35 ਕੱਢਿਆਂ 150 ਬਚਦਾ ਪਿੱਛੇ, ਤੇ 150 ਚੋਂ ਵੀ ਕਹਿੰਦੇ ਦਰਜਨ ਡੇਢ ਦਰਜਨ ਦੇ ਕਰੀਬ ਵਿਦੇਸ਼ਾਂ 'ਚ ਬੈਠੇ ਨੇ, ਜਾਂ ਇਹ ਸਥਿਤੀ 'ਚ ਨੇ ਉਮਰ ਦਰਾਜ਼ ਦੇ ਕਿ ਉੱਥੋਂ ਇਕੱਲੇ ਆ ਨਹੀਂ ਸਕਦੇ, ਨਾਲ ਕਿਸੇ ਨੇ ਛੁੱਟੀ ਲੈ ਕੇ ਆਉਣਾ ਨਹੀਂ, ਚਲੋ ਕਿੰਨੇ ਦੀ ਟਿਕਟ ਦੀ ਸੈਟਿੰਗ ਉਹ ਕੀ ਨਹੀਂ ਹੋਏ ਪਤਾ ਨਹੀਂ।
ਹੂੰ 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 ਹੂੰ
ਸੋ ਜੇਕਰ ਇਹ ਗਿਣਤੀ ਜਾ ਕੇ 130-40 ਦੇ ਨੇੜੇ ਤੇੜੇ ਵੀ ਖੜੀ ਹਾਊਸ 'ਚ ਮਨਜ਼ੂਰੀ ਦੀ, ਹੈ ਨਾ, ਤਾਂ ਫਿਰ 65-70 ਤੇ ਕੋਈ ਵੀ ਖੇਡ ਹੋ ਸਕਦੀ ਹੈ।
ਹੂੰ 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 ਹਾਂਜੀ। ਹੂੰ ਹੂੰ
ਤੇ ਅਗਲੇ 42 ਦੀ ਚਿੱਠੀ ਚੱਕੀ ਫਿਰਦੇ ਨੇ
ਹੂੰ ਹੂੰ
ਤੇ ਉਹ ਇਹ ਵੀ ਦਮ ਭਰਦੇ ਨੇ, ਬੀਬੀ ਕਿਰਨਜੋਤ kaur ਹੋਰਾਂ ਦੇ ਹਵਾਲੇ ਨਾਲ ਚਿੱਠੀ ਜਾਂਦੀ ਆ, ਦੂਸਰੇ ਮੈਂਬਰ ਵੀ ਲੱਗੇ ਨੇ, ਹੈਨਾ। ਉਹ ਕਹਿੰਦੇ ਵੀ ਹੁਣ ਅਸੀਂ ਪ੍ਰਧਾਨਗੀਆਂ ਲਈ ਤਾਂ ਵੋਟਾਂ ਮੰਗ ਨਹੀਂ ਰਹੇ ਕਿ ਬੀਬੀ ਜਗੀਰ kaur ਨੂੰ ਪਾ ਦਿਓ ਜਾਂ ਘੁੰਨਸ ਨੂੰ ਪਾ ਦਿਓ, ਹੈਨਾ।
ਜੀ।
ਹੁਣ ਤਾਂ ਕਹਿੰਦੇ ਅਸੀਂ ਕੌਮ ਦੇ ਮੁੱਦੇ ਤੇ, ਸਿਧਾਂਤ ਤੇ, ਤਰਕ ਦੇ ਆਧਾਰ ਤੇ ਸਮਰਥਨ ਭਾਲਦੇ ਹਾਂ, ਤੇ ਉੱਥੇ ਕਈਆਂ ਨੇ ਸਾਨੂੰ ਭਰੋਸਾ ਦਵਾਇਆ ਕਿ ਚਿੱਠੀ ਤੇ ਦਸਤਖਤ ਤਾਂ ਨਹੀਂ ਕਰਦੇ, ਪਰ ਅੰਦਰ ਅਸੀਂ ਤੁਹਾਡੇ ਨਾਲ ਖੜ ਜਾਂਗੇ। ਸੋ ਇਸ ਲਈ ਇਹ badal ਧਿਰ ਲਈ ਚੁਣੌਤੀ ਹੈ। ਫਿਰ ਉਹ SGPC ਵੀ ਆਪਣੇ ਹੱਥੋਂ ਗਵਾਉਣਾ ਨਹੀਂ ਚਾਹੁੰਦੀ, ਉਹ ਦਬਦਬਾ ਬਣਾ ਕੇ ਵੀ ਰੱਖਣਾ ਚਾਹੁੰਦੀ ਹੈ।
ਹੂੰ
ਇਸੇ ਲਈ ਧਾਮੀ ਨੂੰ ਲਿਆਂਦਾ ਵੀ ਹੈ ਤੇ ਸ਼ਾਇਦ ਧਾਮੀ ਨੂੰ ਭੇਜਿਆ ਵੀ ਇਸ ਲਈ ਸੀ ਕਿ ਪਹਿਲਾਂ ਅਸੀਂ ਕੰਮ ਕਰ ਲਈਏ, ਫਿਰ ਤੁਸੀਂ ਮੈਨੇਜ ਕਰ ਲਈ ਆ ਜਿਓ।
ਹੂੰ ਹੂੰ ਹੂੰ
ਹੁਣ ਇਹ ਸਭ ਦੇ ਵਿੱਚ 185 ਤੋਂ ਬਿਨਾਂ ਜਿਹੜੀ ਬਾਕੀ ਮੈਂਬਰਾਂ ਦੀ ਮੌਜੂਦਗੀ ਹੁੰਦੀ ਹੈ, ਉਹਦੇ ਵਿੱਚ ਨਾਮਜ਼ਦ ਮੈਂਬਰ ਵੀ ਨੇ,
ਹੂੰ
ਉਹ 'ਚ ਪੰਜੋ ਤਖਤਾਂ ਦੇ ਜਥੇਦਾਰ ਸਾਹਿਬਾਨ ਵੀ ਨੇ, ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਵੀ ਨੇ।
ਠੀਕ ਹੈ ਜੀ।
ਹੁਣ ਜਦੋਂ ਪੰਜ ਤਖਤਾਂ ਦੇ ਜਥੇਦਾਰ ਸਾਹਿਬਾਨ ਔਰ ਹੈੱਡ ਗ੍ਰੰਥੀ ਦੀ ਗੱਲ ਆਉਂਦੀ ਆ ਤਾਂ ਪ੍ਰਵੀਨ ਜੀ ਸਿੱਧਾ ਜਾ ਕਿ ਇਸ ਮੌਕੇ ਸ੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਨੇ ਗਿਆਨੀ ਰਘੁਵੀਰ ਸਿੰਘ, ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਜਿਹੋ ਜਿਹੇ ਦੋਸ਼ ਲਾ ਕੇ, ਜਿਹੋ ਜਿਹੇ ਉਹਨਾਂ ਦੇ ਉੱਤੇ ਸਵਾਲੀਆ ਚਿੰਨ੍ਹ ਲਾ ਕੇ ਤੁਸੀਂ ਉਹਨਾਂ ਨੂੰ ਤੋਰਿਆ ਹੈਨਾ, ਉਸ ਸਥਿਤੀ 'ਚ ਬਤੌਰ ਹੈੱਡ ਗ੍ਰੰਥੀ ਉਹ ਸ਼ਾਇਦ ਇਸ ਵਾਰ ਹਾਜ਼ਰ ਨਾ ਹੋਣ ਇਸ ਇਜਲਾਸ ਦੇ ਵਿੱਚ।
ਹੂੰ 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 ਹੂੰ
ਉਹ ਇਹ ਤੋਂ ਕੰਨੀ ਹੀ ਕਤਰਾਉਣ ਕਿ ਉੱਥੇ ਪਤਾ ਨਹੀਂ ਫਿਰ ਕੀ ਕੀ ਘੁੰਤਰਾਂ ਛੇੜਨਗੇ, ਕਿਹੜੀਆਂ ਕਿਹੜੀਆਂ ਚੋਭਾਂ ਮਾਰਨਗੇ, ਇੱਕ ਦੂਜੇ ਨੂੰ ਕੀ ਬੋਲਣਗੇ, ਉਹ ਚ ਮੇਰਾ ਵੀ ਨਾਂ ਘੜੀਸਣਗੇ ਆਪਾਂ, ਪਰ ਜੋ ਸੰਭਾਵਨਾ ਹੈਗੀ ਆ
ਜੀ ਜੀ
ਕਿ ਉਹ ਨਹੀਂ ਆਉਣਗੇ। ਹੁਣ ਉਸ ਤੋਂ ਬਾਅਦ ਪੰਜ ਤਖਤਾਂ ਦੇ ਜਥੇਦਾਰ, ਤਖਤ ਸ੍ਰੀ ਹਜੂਰ ਸਾਹਿਬ ਤੇ ਤਖਤ ਸ੍ਰੀ ਪਟਨਾ ਸਾਹਿਬ, ਇਹਨਾਂ ਦੋਵਾਂ ਤਖਤਾਂ ਦੇ ਜਥੇਦਾਰ ਲੰਮੇ ਸਮੇਂ ਤੋਂ ਇਸ ਪ੍ਰਕਿਰਿਆ 'ਚ ਹਿੱਸਾ ਨਹੀਂ ਲੈ ਰਹੇ। ਜੇ ਪੰਜ ਸਿੰਘ ਸਾਹਿਬਾਂ ਦੀ ਬੈਠਕ ਵੀ ਹੁੰਦੀ ਆ, ਉਹਨਾਂ ਦੀ ਥਾਂ ਤੇ ਹੈੱਡ ਗ੍ਰੰਥੀ ਨੂੰ ਜਾਂ ਕਿਸੇ ਹੋਰ ਸਿੰਘ ਨੂੰ ਨਾਲ ਲੈਣਾ ਪੈਂਦਾ, ਸੋ ਤਾਂ ਉਹ ਪੰਜ ਮੈਂਬਰਾਂ ਦੀ ਗਿਣਤੀ ਪੂਰੀ ਕੀਤੀ ਜਾਂਦੀ ਹੈ ਪੰਜ ਸਿੰਘ ਸਾਹਿਬਾਂ ਦੀ।
ਹਾਂਜੀ।
ਸੋ ਉਸ ਸਥਿਤੀ 'ਚ ਉਹ ਦੋ ਤਾਂ ਲੰਮੇ ਸਮੇਂ ਤੋਂ ਹੀ ਨਹੀਂ ਆ ਰਹੇ।
ਹੂੰ ਹੂੰ ਸਹੀ।
ਤੇ ਫਿਰ ਤਖਤ ਸ੍ਰੀ ਦਮਦਮਾ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ।
ਹੂੰ
ਹੁਣ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਜਿਹੜੇ ਸੀਗੇ ਪਹਿਲਾਂ, ਜਿਹਦੀ ਬਹਾਲੀ ਲਈ ਮਤਲਬ ਕਿ ਲੜਾਈ ਲੜੀ ਜਾ ਰਹੀ ਹੈ, ਗਿਆਨੀ ਹਰਪ੍ਰੀਤ ਸਿੰਘ, ਉਹ ਹੁਣ ਰਾਜਨੀਤਿਕ ਤੌਰ ਤੇ ਅਕਾਲੀ ਦਲ ਦੀ ਪਰਚੀ ਕਟਾ ਚੁੱਕੇ ਨੇ।
ਹੂੰ ਹੂੰ
ਤੇ ਜਿਹਨੂੰ ਸੇਵਾ ਸੌਂਪੀ ਸੀ, ਜਿਹਨੂੰ ਨਿਯੁਕਤ ਕੀਤਾ ਸੀ ਬਾਬਾ ਟੇਕ ਸਿੰਘ ਧਨੌਲਾ, ਉਹਨੇ ਅਜੇ ਸੇਵਾ ਸੰਭਾਲੀ ਨਹੀਂ, ਜਾਂ ਜਿਨ੍ਹਾਂ ਨੇ ਸੇਵਾ ਦਿੱਤੀ ਸੀ ਉਹਨਾਂ ਨੇ ਸੇਵਾ ਅਜੇ ਕਰਨ ਨੂੰ ਆਗਿਆ ਨਹੀਂ ਦਿੱਤੀ, ਇਸ ਲਈ ਉਹ ਨਹੀਂ ਆਏ।
ਜੀ ਜੀ ਬਿਲਕੁਲ।
ਸੋ ਉੱਥੇ ਬਦਲੀ ਦੀ ਤਿਆਰੀ ਹੈ। ਫਿਰ ਉੱਥੇ ਦੀ ਨੁਮਾਇੰਦਗੀ ਕਰਨ ਵਾਲਾ ਤਾਂ ਕੋਈ ਵੀ ਨਹੀਂ ਆ ਰਿਹਾ, ਫਿਰ ਉੱਥੋਂ ਕਿਹਨੇ ਆਉਣਾ?
ਹੂੰ ਹੂੰ ਹੂੰ
ਫਿਰ ਤਖਤ ਸ੍ਰੀ ਕੇਸਗੜ੍ਹ ਸਾਹਿਬ, ਜਿਹੜੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੇ, ਹੈਨਾ, ਪੁਰਾਣੇ ਜਥੇਦਾਰ ਸਾਹਿਬ ਦੀ ਬਹਾਲੀ ਦੀ ਮੰਗ ਚੱਲਦੀ ਆ, ਉਹਨਾਂ ਨੂੰ ਹਟਾ ਦਿੱਤਾ ਗਿਆ ਬਾਬਾ ਮਤਲਬ ਕਿ ਗਿਆਨੀ ਸੁਲਤਾਨ ਸਿੰਘ ਹੋਰਾਂ ਨੂੰ, ਤੇ ਹੁਣ ਗਿਆਨੀ ਕੁਲਦੀਪ ਸਿੰਘ ਗੜਗੱਜ ਉੱਥੋਂ ਦੇ ਜਥੇਦਾਰ ਨੇ।
ਹਾਂਜੀ ਹਾਂਜੀ ਬਿਲਕੁਲ।
ਉਹਨਾਂ ਕੋਲੇ ਵਾਧੂ ਚਾਰਜ ਤਖਤ ਸ੍ਰੀ ਅਕਾਲ ਤਖਤ ਸਾਹਿਬ ਦਾ ਵੀ ਹੈ।
ਹੂੰ
ਸੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਫਿਲਹਾਲ ਇੱਕੋ ਨੇ, ਗਿਆਨੀ ਕੁਲਦੀਪ ਸਿੰਘ ਗੜਗੱਜ। ਗਿਆਨੀ ਸੁਲਤਾਨ ਸਿੰਘ ਆਉਣਗੇ ਨਹੀਂ, ਗਿਆਨੀ ਰਘਵੀਰ ਸਿੰਘ ਕੋਲ ਸੇਵਾ ਹੈ ਨਹੀਂ ਗੀ, ਉਹ ਹੈੱਡ ਗ੍ਰੰਥੀ ਨੇ ਉਧਰੋਂ ਵੀ ਨਹੀਂ ਆ ਰਹੇ, ਤਾਂ ਲੈ ਦੇ ਕੇ ਬਚਿਆ ਕੌਣ?
ਹੂੰ
ਗਿਆਨੀ ਕੁਲਦੀਪ ਸਿੰਘ ਗੜਗੱਜ।
ਜੀ।
ਤੇ ਜੇ ਉਹ ਆਉਂਦੇ ਨੇ ਫਿਰ ਮੈਂਬਰਾਂ 'ਚ ਰੋਹ ਵੱਧ ਜਾਗਣ ਦਾ ਖਤਰਾ ਖੜਾ, ਮੈਂਬਰਾਂ 'ਚ ਰੋਸਾ ਵੱਧ ਪਣਪਣ ਦਾ ਖਤਰਾ ਖੜਾ, ਹੈ ਨਾ, ਟਕਰਾਅ ਸਿੱਧਾ ਹੋ ਸਕਦਾ badal ਧਿਰ ਦਾ ਤੇ ਦੂਜੇ ਮੈਂਬਰਾਂ ਦਾ।
ਹੂੰ ਖਤਰਾ ਖੜਾ।
ਸੋ ਇਸ ਟਕਰਾਅ ਤੋਂ ਵੀ badal ਧਿਰ, SGPC ਦੀ ਅੰਤਰਿਮ ਕਮੇਟੀ, ਧਾਮੀ ਹੋਰਾਂ ਦੀ ਟੀਮ ਬਚਣਾ ਚਾਹੁੰਦੀ ਹੈ।
ਹੂੰ ਹੂੰ
ਸੋ ਕੀ ਉਹ ਆਪ ਹੀ ਬੇਨਤੀ ਕਰਨਗੇ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਨੂੰ ਕਿ ਅੱਜ ਦਾ ਦਿਨ ਤੁਸੀਂ ਰਹਿਣ ਦਿਓ? ਸੋ ਇਸ ਸਥਿਤੀ 'ਚ ਨਾ ਹੈੱਡ ਗ੍ਰੰਥੀ ਤੇ ਨਾ ਮਤਲਬ ਕਿ ਸਿੰਘ ਸਾਹਿਬ, ਜਦੋਂ ਕਿ ਆਉਣਾ ਬਣਦਾ,
ਹੂੰ
ਸਿਧਾਂਤਕ ਤੌਰ ਤੇ ਆਉਣਾ ਬਣਦਾ, ਔਰ ਹੋ ਸਕਦਾ ਗਿਆਨੀ ਕੁਲਦੀਪ ਸਿੰਘ ਗੜਗੱਜ ਜਿਸ ਤਰ੍ਹਾਂ ਜਿਸ ਰੋਹ 'ਚ ਹੁਣ ਚੱਲ ਰਹੇ ਨੇ, ਉਹ ਜਿਸ ਤਰ੍ਹਾਂ ਦੇ ਉਹ ਬੋਲ ਬੋਲ ਰਹੇ ਨੇ, ਜੇਕਰ ਬਿਲਕੁਲ ਉਸ ਪਾਏ ਤੇ ਹੋਣਗੇ ਤਾਂ ਆ ਵੀ ਸਕਦੇ ਆ।
ਹੂੰ
ਪਰ badal ਧਿਰ ਲਈ ਇਹ ਕਾਫੀ ਫਿਕਰਮੰਦੀ ਵਾਲੀ ਸਥਿਤੀ ਹੈਗੀ ਆ, ਖਾਸ ਕਰਕੇ ਬਜਟ ਤੋਂ ਬਿਨਾਂ ਬਾਕੀ ਪਹਿਲੂਆਂ ਦੇ ਉੱਤੇ। ਉਸੇ ਦੀ ਘਾਟ ਦੇ ਲਈ ਧਾਮੀ ਸਾਹਿਬ ਨੇ ਫਾਰਮੂਲਾ ਵੀ ਕੱਢਿਆ ਸੀ ਕਿ ਮੈਂ ਜੀ 5 ਮੈਂਬਰੀ ਕਮੇਟੀ ਬਣਾ ਲਾਂਗੇ, ਆਪਾਂ ਸਾਂਝੇ ਤੌਰ ਤੇ ਚੁਣਿਆ ਕਰਾਂਗੇ ਜਥੇਦਾਰ ਸਾਹਿਬਾਨ ਤੋਰਨ ਲੱਗੇ ਮਾਨ ਸਨਮਾਨ ਦੀ ਵਿਧਾ ਅਪਣਾਵਾਂਗੇ। ਸੋ ਉਹਨੂੰ ਮਾਮਲੇ ਨੂੰ ਟੈਕਲ ਕਰਨ ਦੀ ਕੋਸ਼ਿਸ਼ ਹੈ, ਪਰ ਅੱਜ ਹੰਗਾਮਾ ਭਰਪੂਰ ਰਹੇਗਾ। ਦੁਪਹਿਰ ਤੋਂ ਸ਼ੁਰੂ ਹੋਣ ਤੋਂ ਪਹਿਲਾਂ 12 ਵਜੇ, ਅੱਜ ਦੇ 12 ਵਜੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਆਮ ਤੇ ਬਜਟ ਇਜਲਾਸ ਸ਼ੁਰੂ ਹੋਣਾ। ਸੋ ਜਿਹਦੀ ਪੂਰੀ ਆਸ ਹੈ ਕਿ ਬਜਟ ਤਾਂ ਵਾਧੇ ਵਾਲਾ ਆਊਗਾ, ਪਰ ਮੈਂਬਰਾਂ ਦੀ ਗਿਣਤੀ ਕਿਤੇ badal ਧਿਰ ਦੀ ਪਹਿਲਾਂ ਨਾਲੋਂ ਹੋਰ ਨਾ ਘਟ ਜਾਵੇ।
ਘਟ ਜਾਵੇ, ਬਿਲਕੁਲ ਸਹੀ ਕਿਹਾ ਤੁਸੀਂ।